ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਸੱਤ ਐਨੀਮਲ ਲੈ ਕੇ ਆਏ, ਜਿਨ੍ਹਾਂ ਚੋਂ ਛੇ ਗੱਭਣਾਂ ਤੇ ਇੱਕ ਸੂਇਆ ਸਵਾਇਆ ਨਾਗਾ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਠੀਕ ਆ ਬਾਈ, ਸੱਤ ਨਾਗ ਆ ਜੀ ਅੱਜ।
ਵੀਰੇ ਸਾਰਿਆਂ ਨੂੰ ਪਹਿਲੀ ਗੱਲ ਤਾਂ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਮਾਘੀ ਦੀਆਂ।
ਠੀਕ ਠੀਕ ਹੈ, ਲੋਹੜੀ ਮਾਘੀ ਦੀਆਂ ਸਾਰਿਆਂ ਨੂੰ ਵਧਾਈਆਂ ਬਾਈ, ਮੇਰੇ ਵੱਲੋਂ ਵੀ ਤੇ ਬਾਈ ਵੱਲੋਂ ਵੀ।
ਹਾਂਜੀ ਹਾਂਜੀ।
ਅੱਜ ਫਿਰ ਸੱਤ ਨਾਗ ਆ ਜੀ।
ਹਾਂ ਵੀਰੇ, ਸੱਤ ਅੱਜ।
ਅੱਜ ਫਿਰ ਲੋਹੜੀ ਮਾਘੀ ਤੇ ਆਫਰ ਨਹੀਂ ਕਰਨਾ ਕੋਈ?
ਆਫਰ ਵੀ ਹੈਗੇ ਆ ਵਿੱਚ ਵੀਰੇ, ਕੋਈ ਗੱਲ ਨਹੀਂ, ਕਰ ਦਿਆਂਗੇ।
ਠੀਕ ਆ, ਕਿੱਧਰੋਂ ਸ਼ੁਰੂ ਕਰਨਾ?
ਉਧਰ ਵੀਰੇ ਸੂਈ ਵੀ ਗਾਂ ਪਹਿਲਾਂ ਆਇਆ।
ਸੂਈ ਵੀ ਗਾਂ ਤੋਂ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਯਾਰ ਆਪਾਂ ਸੂਆ ਤਾਂ ਛੱਡ ਹੀ ਦੇ, ਅਗਲਾ ਤਾਂ ਦੂਜੇ ਕਹਿੰਦਾ ਹੁੰਦਾ, ਉਹਦਾ ਤਾਂ ਦੂਜੇ ਹੋਵੇ, ਅਗਲਾ ਜਿਹੜੀ ਮਰਜ਼ੀ ਮੰਨੇ ਸੂਆ, ਜਿੱਦ ਕਿਸੇ ਦੀ ਨਹੀਂ ਆਪਣੀ।
ਠੀਕ ਆ ਜੀ, ਸੂਆ ਪੁੱਛਣਾ ਹੀ ਨਹੀਂ। ਠੀਕ, ਕਦੋਂ ਸੂਈ ਹੈ ਜੀ ਇਹ?
ਹਾਂ, ਸੂਈ ਆ ਵੀਰੇ ਇਹ ਕੱਲ ਦੀ, ਬੌਲਾ ਹੁਣ ਵੱਛੀ ਆ ਵੀਰੇ ਮਗਰ।
ਬੱਚਾ ਕੀ ਹੈ ਮਗਰ? ਬੱਚਾ ਵੱਛੀ ਹੈ ਜੀ।
ਹਾਂਜੀ, ਜੇਰ ਦੀ ਆਪਣੀ ਫੁੱਲ ਗਾਰੰਟੀ ਆ ਵੀਰੇ।
ਰਡਾਨਾ ਜੀ? ਠੀਕ ਹੈ ਜੀ।
ਹਾਂ, ਬੌਲਾ ਵੀਰੇ ਹੁਣ ਹੈਗਾ ਭਾਂਡੇ 'ਚ ਗਿਆਰਾਂ ਕਿਲੋ ਦਸ ਮੰਨ ਕੇ ਆ ਜੀ, ਜਮਾ ਵੀਰੇ ਰੀਝ ਨਾਲ ਥਣਾ ਦੀ ਓਕੇ ਆ ਵੀਰੇ ਜਮਾ।
ਕਿੰਨਾ ਬੋਲਾ ਭਾਂਡੇ ਚ ਪਾਉਂਦੀ ਆ? ਦਸ ਮੰਨ ਕੇ ਆ ਜੀ। ਥਣਾ ਦੀ ਡਾਨਾ ਜੀ? ਤੋੜ ਕੇ ਦਿਖਾ ਦੀ ਵੀਰੇ।
ਤੋਰ ਦੇ।
ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ, ਜਿਹੜਾ ਮਰਜ਼ੀ ਮੰਨ ਲਓ ਜੀ। ਕੱਲ ਦੀ ਸੂਈ ਆ, ਬੱਚਾ ਮਗਰ ਵੱਛੀ ਆ, ਬੌਲਾ ਗਿਆਰਾਂ ਕਿਲੋ ਆ, ਤੁਸੀਂ ਦਸ ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋੜ ਸ਼ੰਕ ਕੋਈ ਵੀ ਨਹੀਂ। ਬਾਕੀ ਲੈ ਚੱਲੀ ਵੀਰੇ, ਤੋਰ ਕੇ ਦਿਖਾ ਦੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਹੋ ਜਾਓ ਜੀ। ਦਸ ਕਿਲੋ ਬੌਲੀ ਹੈ, ਗਿਆਰਾਂ ਹੀ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦੇ ਜੀ। ਬਾਈ ਦੇ ਘਰੇ ਬੱਚਾ ਮਗਰ ਵੱਛੀ ਮਿਲ ਜਾਣੀ ਹੈ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ।
ਵੇਖ ਲੈ ਵੀਰੇ, ਇੱਧਰ ਦੇਖ।
ਬਾਕੀ ਚਵਾਈ ਬਾਈ ਕਹਿੰਦਾ ਚੈੱਕ ਹੀ ਕਰਾ ਦਿੰਨੇ ਆ ਕੱਲੇ ਕੱਲੇ ਥਾਂ ਚੋਂ। ਭਲਾ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਯਾਰ ਨਹੀਂ ਉਹੀ ਸਵਾਦ ਕਰ
ਫੇਸ ਕੁਆਲਿਟੀ ਸੋਹਣੀ ਹੈ ਜੀ, ਰੰਗ ਪ੍ਰਿੰਟ ਪੂਰਾ ਚੰਗਾ ਜੀ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਲੈਣ ਦੇਣ ਚ ਵਾਲੀ ਡਿਮਾਂਡ ਵੀਰੇ ਦੀ?
ਵੀਰੇ ਯਾਰ ਲੈਣ ਦੇਣ ਨੂੰ ਭਲਾ ਅਗਲਾ ਬਾਹਠ ਦੀ ਕਹਿ ਕਵਾਂ ਮੈਂ ਅਗਲੇ ਨੂੰ ਪੈਂਹਠ ਦੀ, ਸਤਵੰਜਾ ਹਜ਼ਾਰ ਦੀ ਵੈੜ ਦੇਣੀ ਆ ਆਪਾਂ, ਸਤਵੰਜਾ ਦੀ, ਸਤਵੰਜਾ ਜੋ ਵੀ ਮਾਨ ਤਾਨ ਕਰ ਦਿਆਂਗੇ ਯਾਰ।
ਠੀਕ ਹੈ, ਅਠਵੰਜਾ ਹਜ਼ਾਰ ਦੇ, ਸਤਵੰਜਾ ਹਜ਼ਾਰ ਦੇ। ਲਓ ਜੀ, ਆਫਰ ਹੀ ਆ ਸਤਵੰਜਾ ਹਜ਼ਾਰ ਚ।
ਹਾਂ, ਪੂਰੀ ਕੱਦ ਕਾਠ ਵਾਲੀਆਂ, ਨਿੱਕੀ ਜੀ ਨੀ ਗੀ।
ਸਹੀ ਗੱਲ ਆ ਜੀ। ਹਾਈਟ ਵੀ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ, ਵੇਲ ਵੀ ਬਹੁਤ ਆ, ਹਾਈਟ ਵੀ ਚੰਗੀ ਆ ਤੇ ਬੱਚਾ ਵੀ ਮਗਰ ਟੌਪ ਦਾ ਜੀ।
ਹਾਂ,
ਸਤਵੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ।
ਉੱਪਰ
ਤੇ ਅੱਗੇ ਵੀਰੇ
ਇੱਕ ਮਿੰਟ ਵੀਰੇ, ਧਾਰਾ ਮਰਾ ਦਈਏ ਅਗਲੇ ਨੂੰ।
ਠੀਕ ਹੈ ਜੀ, ਆਪਾਂ ਧਾਰਾ ਮਾਰ ਕੇ ਚੈੱਕ ਹੀ ਕਰਾ ਦਿੰਨੇ ਆ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ।
ਹਾਂ
ਲਓ ਜੀ, ਚਵਾਈ ਕਰ ਲਓ ਚੈੱਕ ਜੀ, ਡਨ ਜੀ।
ਓਕੇ ਜੀ, ਮਗਰਲੇ ਥਣਾਂ ਚੋਂ ਵੀ ਮਰਾ ਦਿੰਨੇ ਜੀ। ਓਕੇ ਵੀਰੇ, ਸਤਵੰਜਾ ਹਜ਼ਾਰ ਚੋਂ ਵੀ ਮਾਣ ਤਾਣ ਹੋ ਜੂ।
ਠੰਡੀ ਸੀਲ ਫੁੱਲ ਆ ਵੀਰੇ।
ਬੱਚੀ ਜਿਹੋ ਜਿਹੀ ਆਪ ਆ ਉਹੋ ਜਿਹਾ ਮਗਰ ਟੌਪ ਦਾ ਬੱਚਾ ਜੀ। ਜਰਸੀ ਜੀ ਬੱਚਾ ਪੈਂਦਾ ਤੇ ਜਰਸੀ ਜੀ ਪੈਂਦੀ ਆ ਆਪ ਜੀ। ਅੱਗੇ ਵੀਰੇ ਦੋ ਨੰਬਰ ਸੂਆ ਕਿੰਨਵਾਂ ਜੀ?
ਦੋ ਨੰਬਰ ਵੀਰੇ ਪਲੂਣੀ ਵੱਛੀ ਸੂੰਦੀ ਆ ਇਹ।
ਪਲੂਣ ਵੱਛੀ ਸੂੰਦੀ ਹੈ। ਠੀਕ ਆ ਬਈ, ਦੰਦੋ ਜੀ?
ਹਾਂਜੀ, ਦੰਦੋ ਵੀਰੇ ਦੋ ਦੰਦ ਆ ਇਹ ਰੀਜਨਲ।
ਓਰੀਜਨਲ ਗਾਰੰਟੀ ਵਾਲਾ।
ਹਾਂ ਯਾਰ, ਜਿਹੜੀ ਆਪਾਂ ਕਹਿਤੀ ਗੱਲ ਕਹਿਤੀ ਲੈ ਦੇ।
ਸਮਾਂ ਕਿੰਨਾ ਲਊਗੀ ਜੀ?
ਦਿਖਾਈ ਮਾੜਾ ਜਿਹਾ ਇੱਧਰ।
ਲਓ ਜੀ, ਕਹਿਣ ਦੀਆਂ ਗੱਲਾਂ ਨਹੀਂ ਗੀਆਂ। ਓਕੇ ਵੀਰੇ, ਡਨ ਆ ਜੀ। ਸਮਾਂ ਕਿੰਨਾ ਕੁ ਲੈ ਜੂ ਵੀਰੇ?
ਸਮਾਂ ਵੀਰੇ ਯਾਰ ਇਹ ਪੰਜ ਚਾਰ ਦਿਨ ਲੈਂਦੀ ਹੈ।
ਡੇਟ ਮੁਤਾਬਕ।
ਹਾਂ ਜੀ,
ਥਣਾ ਦੀ ਡਨ ਆ ਜੀ?
ਥਣਾਂ ਦੀ ਜਮਾ ਓਕੇ ਆ ਵੀਰੇ।
ਠੰਡੀ ਸੀਲ ਵੀ ਪੂਰੀ ਆ।
ਠੰਡੀ ਸੀਲ ਵੀ, ਜਿਹੜਾ ਕੁਛ ਕਹਿਤਾ ਉਹ ਕੁਛ ਹੀ ਨਿਕਲੂਗਾ ਬਸ।
ਕੱਦ ਕਾਠ ਵੀ ਚੰਗਾ ਆ ਜਾਂਦਾ, ਮੂੰਹ ਤੋਂ ਦੋ ਦੰਦ ਆ ਜੀ।
ਹਾਂਜੀ,
ਬਾਕੀ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਚਾਰ ਹੀ ਥਣ ਆ, ਪੋਟ ਸ਼ੰਕ ਭੂਰਾ ਵੀ ਨੀ, ਥਣ ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਨਿਖੜਮਾ ਥਣ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਵੀਰੇ?
ਇਹ ਵੀਰੇ ਯਾਰ ਮੁੱਲ ਅਗਲਾ ਕੁਛ ਕਰਾ ਲੇ, ਬਵੰਜਾ ਹਜ਼ਾਰ ਦੀ ਵੈੜ ਦੇ ਦਿਆਂਗੇ।
ਠੀਕ ਆ ਜੀ। ਦੇਣੀ ਦੀ ਆ ਜੀ, ਯੈਸ ਨੋ ਹੀ ਆ?
ਕਰ ਦਿਆਂਗੇ ਮਾਨ ਤਾਨ, ਕੋਈ ਗੱਲ ਨਹੀਂ।
ਠੀਕ ਆ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਤਿੰਨ ਨੰਬਰ ਵੀਰੇ ਸੂਆ ਕਿੰਨਵਾਂ ਜੀ?
ਤਿੰਨ ਨੰਬਰ ਵੀਰੇ ਦੂਜਾ ਸੂਆ ਰੀਜਨਲ।
ਠੀਕ ਆ ਜੀ।
ਹਾਂ, ਇਹ ਵੀ ਵੀਰੇ ਪੰਜ ਚਾਰ ਦਿਨ ਹੀ, ਬਾਹਲੇ ਨਹੀਂ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ? ਪੰਜ ਚਾਰ ਦਿਨ ਲੈ ਜੂਗੀ ਜੀ।
ਹਾਂ, ਬਾਹਲੇ ਬਾਹਲੇ ਨਹੀਂ।
ਠੀਕ ਆ ਜੀ, ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾ ਓਕੇ ਆ ਵੀਰੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਪੰਜ ਚਾਰ ਦਿਨ ਬਾਈ ਦੱਸਦਾ ਕਿ ਡੇਟ ਮੁਤਾਬਕ ਲੈ ਜੂਗੀ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਸੋਹਣੀ ਫੇਸ ਕੁਆਲਿਟੀ ਆ, ਰੰਗ ਪ੍ਰਿੰਟ ਦੀ ਵੀ ਚੰਗੀ ਆ ਜੀ, ਚੈੱਕ ਕਰ ਸਕਦੇ ਹੋ। ਬਾਕੀ ਠੰਡੀ ਆ, ਵਾਲ ਢਿੱਲਾ ਹਵਾਨੇ ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾ ਕਰਮ ਵਾਲੀ ਨੇ ਕੱਢ ਕੇ ਸੂਣਾ, ਚੈੱਕ ਕਰ ਸਕਦੇ ਹੋ। ਤੇ ਇਹਦੀ ਲੈਣ ਦੇਣ ਜੀ ਵਾਲੀ ਡਿਮਾਂਡ ਵੀਰੇ?
ਇਹ ਵੀਰੇ ਯਾਰ ਮੁੱਲ ਕਰਾਉਣ ਨੂੰ ਅਗਲਾ ਸੱਠ ਬਾਹਠ ਕਰਾ ਲੇ, ਬਵੰਜਾ ਹਜ਼ਾਰ ਦੀ ਦੇਵਾਂਗੇ ਆਪਾਂ।
ਲੈ ਚੱਲੀ ਵੀਰੇ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ ਜੀ। ਮੁੱਲ ਕਰਾਉਣ ਨੂੰ ਜਿੰਨਾ ਕੋਈ ਮਰਜ਼ੀ ਕਰਾ ਲੇ ਜੀ। ਬਾਕੀ ਢਿੱਲਾਂ ਢੁੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ ਜੀ। ਮੁੱਲ ਰੇਟ ਜਾਇਜ਼ ਹੀ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਆਏ ਗਏ ਵੀਰ ਦਾ ਹੋ ਜਾਊਗਾ। ਅੱਗੇ ਵੀਰੇ ਚਾਰ ਨੰਬਰ ਸੂਆ ਕਿੰਨਵਾਂ ਜੀ?
ਚਾਰ ਨੰਬਰ ਸੂਆ ਤਾਂ ਆਪਾਂ ਕਹਿੰਦੇ ਨਹੀਂ ਵੀਰੇ।
ਚਲੋ ਸੂਆ ਛੱਡੋ, ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਸਮਾਂ ਤਾਂ ਵੀਰੇ ਪੰਜ ਚਾਰ ਦਿਨ ਹੀ ਇਹ ਲੈਂਦੀ ਹੈ, ਕੇਰਾਂ ਹੀ ਭਰੇ।
ਤਿਆਰੀਆਂ 'ਚ ਹੀ ਆ, ਪਰ ਪਿੱਛੇ ਦੀ ਵੀ ਗਾਰੰਟੀ ਹੋਊਗੀ ਜੀ?
ਹਾਂ, ਕੇਰਾਂ ਹੀ ਭਰ ਜਾਣਾ ਗਾ। ਪੂਰੀ ਫੁੱਲ ਵੀਰੇ।
ਠੀਕ ਆ ਜੀ, ਸੂਆ ਜਿਹੜਾ ਮਰਜ਼ੀ ਮੰਨ ਲਿਓ, ਬਾਈ ਕਹਿੰਦਾ ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਹੋਊਗੀ। ਪੰਜ ਚਾਰ ਦਿਨ ਡੇਟ ਮੁਤਾਬਕ ਪਏ ਆ ਜੀ। ਬਾਕੀ ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ ਦੁੱਧ ਯਾਰ ਇਹਨੂੰ ਦੇਣਾ ਚਾਹੀਦਾ ਸੋਲਾਂ ਸਤਾਰਾਂ ਕਿਲੋ ਕੱਦ ਦੇ ਹਿਸਾਬ ਨਾਲ, ਬਾਕੀ ਵੀਰੇ ਕਿਸਮਤ ਅਗਲੇ ਦੀ।
ਠੀਕ ਆ ਜੀ, ਕੱਦ ਕਾਠ ਵੱਡਾ ਹੀ ਆ ਜਾਂਦਾ ਜੀ, ਚੈੱਕ ਕਰ ਸਕਦੇ ਹੋ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਕਿ ਪਾਜੂਗੀ। ਬਾਕੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਸੇਵਾ ਕਰ ਲਓਗੇ ਜੀ। ਆ ਵੈਸੇ ਹੀ ਆ ਮਾੜੀ ਜੀ ਇੱਕ ਫੋੜ ਜੀ ਜੀ।
ਉਹਦਾ ਵੈਸੇ ਹੀ ਆ ਵੀਰੇ ਊਂ ਹੀ ਆ।
ਠੀਕ ਆ ਜੀ, ਬਾਕੀ ਅੰਗ ਕ੍ਰੋਸ ਆ ਜਾਂਦਾ ਜੀ, ਦੁੱਧ ਸੰਘਣਾ ਹੋਊਗਾ, ਫੈਟ ਚੰਗੀ ਆਊਗੀ, ਠੰਡੀ ਸੀਲ ਪੂਰੀ ਆ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਪੈਂਤੀ ਹਜ਼ਾਰ ਦੀ ਦੇ ਦਿਆਂਗੇ।
ਇਹ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਆ ਗਿਆ ਵੀਰੇ ਪੰਜ ਨੰਬਰ ਦਾ ਸੂਆ ਕਿੰਨਵਾਂ ਜੀ?
ਸੂਆ ਵੀਰੇ ਯਾਰ ਅਗਲਾ ਤਾਂ ਦੂਜੇ ਕਹਿ ਦਿੰਦਾ, ਜਿਹੜਾ ਮਰਜ਼ੀ ਮੰਨ ਲਿਆ।
ਠੀਕ ਆ ਜੀ, ਠੀਕ ਹੈ ਵੀਰੇ, ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ।
ਹਾਂਜੀ,
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਤਾਂ ਵੀਰੇ ਦੋ ਚਾਰ ਦਿਨ ਹੀ, ਬਾਹਲੇ ਨਹੀਂ।
ਠੀਕ ਆ, ਦੋ ਤੋਂ ਚਾਰ ਦਿਨ। ਰੰਗ ਪ੍ਰਿੰਟ ਦੀ ਚੰਗੀ ਹੈ ਜੀ, ਤਿਆਰੀ ਸੋਹਣੀ ਕੀਤੀ ਆ, ਡੱਬੀ ਆ, ਸ਼ਾਈਨਿੰਗ ਵਾਲੀ ਸਕਿਨ, ਥਣਾਂ ਦੇ ਸਾਈਜ਼ ਵੀ ਸੋਹਣੇ, ਥਣਾਂ ਦੀ ਡਨ ਹੋਊਗੀ ਜੀ।
ਹਾਂ ਜੀ, ਹਾਂ ਜੀ, ਹਾਂ ਜੀ।
ਪੰਜ ਚਾਰ ਦਿਨ ਲੈ ਜੂਗੀ ਜੀ, ਇੱਕ ਦੋ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਥਣਾਂ ਦੀ ਬਾਈ ਕਹਿੰਦਾ ਇਹ ਵੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਆਪਾਂ ਮੁੱਲ ਕਰਾਉਣ ਨੂੰ ਅਗਲਾ ਜਿੰਨਾ ਮਰਜ਼ੀ ਕਰਾ ਲੇ, ਅੜਤਾਲੀ ਹਜ਼ਾਰ ਦੀ ਹਾਂ ਨਾ ਹੀ ਆ ਬਸ, ਯੈਸ ਨੋ ਹੀ ਹੈ ਜੀ।
ਅੜਤਾਲੀ ਹਜ਼ਾਰ ਦੀ। ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਤੁਸੀਂ ਮਰਜ਼ੀ ਕਰਾ ਲਿਓ, ਅੜਤਾਲੀ ਹਜ਼ਾਰ ਦੀ ਹਾਂ ਨਾ ਹੀ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਅੱਗੇ ਜੀ ਛੇ ਨੰਬਰ ਦਾ ਸੂਆ ਜੀ, ਸੂਆ ਕਿੰਨਾ ਜੀ?
ਸੂਆ ਵੀਰੇ ਇਹਦਾ ਦੂਜਾ ਹੀ ਹੈ।
ਠੀਕ ਆ ਜੀ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਹਾਂ, ਇਹ ਪਰਸੋਂ ਦਿਨ ਪੂਰੀ ਹੈ ਵੀਰੇ ਜੀ, ਅਰਜੀ ਤੋਂ ਲਈ ਆਓ, ਕਹਿੰਦੇ ਪਰਸੋਂ ਦਿਨ ਪੂਰੀ ਹੈ ਇਹਦੇ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ ਜੀ।
ਬਾਈ ਕਹਿੰਦਾ ਪਰਸੋਂ ਦਿਨ ਪੂਰੇ ਆ ਜਿੰਨਾ ਤੋਂ ਲਿਆਂਦੀ ਆ ਜੀ, ਦੋ ਚਾਰ ਦਿਨ ਵੱਧ ਘੱਟ ਵੀ ਹੋ ਸਕਦੇ।
ਹੋਰ ਉੱਤੇ
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਰੰਗ ਪ੍ਰਿੰਟ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਚੈੱਕ ਕਰ ਸਕਦੇ ਹੋ। ਕੱਦ ਕਾਠ ਵੀ ਵੱਡਾ ਆ ਜਾਂਦਾ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਜੀ। ਦੁੱਧ ਚ ਚੰਗਾ ਪਾਊਗੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੇ ਵੱਧ ਲੈ ਸਕਦਾ।
ਪੂਰੀ ਆ ਵੀਰੇ ਡਬਲ, ਨਿੱਕੀ ਜਿਹੀ ਨਹੀਂ।
ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਅਠਵੰਜਾ ਦੀ ਦੇਣ ਹੋਈ ਆ ਬਸ, ਮੁੱਲ ਅਗਲਾ ਆਪਣਾ ਪੈਂਹਠ ਸੱਤਰ ਕਰਾ।
ਠੀਕ ਆ ਜੀ, ਠੀਕ ਆ ਵੀਰੇ। ਇਹ ਬਾਈ ਕਹਿੰਦਾ ਅਠਵੰਜਾ ਹਜ਼ਾਰ ਦੀ ਦੇਣੀ ਆ ਜੀ, ਮੁੱਲ ਕੋਈ ਜਿੰਨਾ ਮਰਜ਼ੀ ਕਰਾਈ ਚੱਲੇ ਜੀ, ਬਾਕੀ ਥਣਾਂ ਦੀ ਡਨ ਹੋਊਗੀ ਜੀ। ਤੇ ਅੱਗੇ ਵੀਰੇ ਆ ਗਈ ਸੱਤ ਨੰਬਰ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀਰੇ ਪੰਜ ਚਾਰ ਦਿਨ ਲੈਂਦੀ ਹੈ।
ਪੰਜ ਚਾਰ ਦਿਨ ਰੇਟ ਮੁਤਾਬਕ ਪਏ ਆ।
ਹਾਂ, ਬਾਹਲੇ ਨੀ।
ਇਹ ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਇਹਨੂੰ ਦੇਣਾ ਚਾਹੀਦਾ ਵੀਰੇ ਸੋਲਾਂ ਸਤਾਰਾਂ ਕਿਲੋ, ਬਾਕੀ ਕਰਮ ਹੁੰਦੇ ਅਗਲੇ ਦੇ ਹਨਾ।
ਠੀਕ ਆ ਜੀ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਵਜਨ ਵਜੂਦ ਪੂਰਾ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ।
ਹਾਂ,
ਇਹ ਵੈਸੇ ਹੀ ਆ ਮਾੜੇ ਮਾੜੇ ਮੌਕੇ ਜਿਹੇ ਆ ਵੀਰੇ ਥਣਾਂ ਤੇ?
ਵੈਸੇ ਹੀ ਆ ਵੀਰੇ।
ਠੀਕ ਆ ਜੀ,
ਹਾਂ, ਮੌਕੇ ਵੀ ਨਹੀਂ ਉਹੀ ਆ।
ਵੈਸੇ ਹੀ ਆ।
ਹਾਂ, ਵੈਸੇ ਹੀ ਆ ਵੈਸੇ।
ਠੀਕ ਆ ਜੀ, ਬਾਕੀ ਵਜਨ ਵਜੂਦ ਦੀ ਚੰਗੀ ਆ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ ਮੁੱਲ ਅਗਲਾ ਆਪਣਾ ਸੱਠ ਕਰਾ ਲੇ ਪਚਵੰਜਾ, ਅੜਤਾਲੀ ਦੀ ਹਾਂ ਨਾ ਹੀ ਹੋਣੀ ਆ ਬਾਈ ਇਹਦੀ।
ਠੀਕ ਆ ਜੀ, ਇਹ ਬਾਈ ਕਹਿੰਦਾ ਅੜਤਾਲੀ ਦੀ ਹਾਂ ਹੀ ਨਾ ਹੀ ਹੋਣੀ ਆ। ਛੋਟੇ ਛੋਟੇ ਭਾਅ ਜੇ ਕੋਈ ਸੱਜਣ ਜੋੜਾ ਲੈ ਜੇ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।